ਹਾਂਜੀ, ਸਤਿ ਸ਼੍ਰੀ ਅਕਾਲ। Pind America ਤੋਂ ਇੱਕ ਵਾਰ ਫੇਰ ਆਪਾਂ ਹੈਗੇ ਹਾਂ ਵੇਗਸ ਦੇ ਵਿੱਚ। ਵੇਗਸ ਵਿੱਚ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਵੈਕਸ ਮਿਊਜ਼ੀਅਮ ਦਿਖਾਉਣ ਵਾਸਤੇ। ਵੈਕਸ ਮਿਊਜ਼ੀਅਮ ਅੱਜ ਦੇਖੀਏ ਤੇ ਬੜੇ ਮਸ਼ਹੂਰ ਮਸ਼ਹੂਰ ਐਕਟਰਸ ਜਿਹੜੇ ਹੈਗੇ ਨੇ, ਰੀਅਲ ਉਹਨਾਂ ਦੀ ਬਾਡੀ ਦੇ ਸਕਲਪਚਰਸ ਬਣਾ ਕੇ ਰੱਖੇ ਹੋਏ ਨੇ ਉਹਨਾਂ ਨੇ। ਆਜੋ ਆਪਾਂ ਚੱਲਦੇ ਹਾਂ ਅੰਦਰ ਤੇ ਦੇਖੀਏ ਵੈਕਸ ਮਿਊਜ਼ੀਅਮ।
ਹਾਂਜੀ, ਇਹ ਹੈਗਾ ਦਾ ਵਰਲਡ ਦਾ ਗ੍ਰੇਟੈਸਟ ਵੈਕਸ ਮਿਊਜ਼ੀਅਮ। ਅਮਰੀਕਾ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਖੁੱਲਿਆ ਸੀਗਾ, ਇਹ ਖੁੱਲਿਆ ਸੀਗਾ ਮੈਡਮ ਟੁਸਾਡ ਵੈਕਸ ਮਿਊਜ਼ੀਅਮ ਵੇਗਸ ਦੇ ਵਿੱਚ ਸਭ ਤੋਂ ਪਹਿਲਾਂ ਖੁੱਲਿਆ ਸੀਗਾ ਇਹ। ਇਹ ਜਿਹੜਾ ਹੈਗਾ ਵਨੀਸ਼ੀਅਨ ਰਿਜ਼ੋਰਟ ਦੇ ਵਿੱਚ ਪੈ ਜਾਂਦਾ, ਵਨੀਸ਼ੀਅਨ ਰਿਜ਼ੋਰਟ ਦੇ ਅੰਦਰ ਹੈਗਾ ਇਹ। ਆਜੋ ਆਪਾਂ ਚੱਲਦੇ ਹਾਂ, ਬਾਕੀ ਅੰਦਰ ਜਾ ਕੇ ਦੇਖਦੇ ਹਾਂ ਕਿਸ ਤਰ੍ਹਾਂ ਦਾ ਹੈਗਾ ਸਿਸਟਮ। ਇੱਧਰ ਗੰਜੇ ਭਾਜੀ ਵੀ ਖੜੇ ਆ, ਆਪਾਂ ਇਹਨਾਂ ਨੂੰ ਵੀ ਕਰਦੇ ਹਾਂ ਗੱਲਬਾਤ। ਬਾਡੀ ਸ਼ਾਡੀ ਬਣਾਈ ਖੜੇ ਨੇ, ਬਾਕੀ ਦੇਖਦੇ ਹਾਂ, ਕਰਦੇ ਹਾਂ ਗੱਲਬਾਤ। ਅੰਦਰ ਜਿਹੜੇ ਹੈਗੇ ਨੇ mostly actors, magicians, athletes, leaders. ਜਿੱਦਾਂ ਐਕਟਰ ਦੀ ਗੱਲ ਕਰ ਲਈਏ, ਦੀ ਰੌਕ ਹਨਾ, ਇਹਨੂੰ ਕੌਣ ਨਹੀਂ ਜਾਣਦਾ। ਇਹਨੇ ਜਮਾਂਜੀ ਮੂਵੀ ਵੀ ਬਣਾਈ ਸੀ, ਦੀ next level, Hobbs and Shaw, Jungle Cruise. ਸੋ ਇਹ ਸਾਰੀਆਂ ਮੂਵੀਆਂ ਦੇ ਵਿੱਚ ਆਉਂਦਾ ਰਹਿੰਦਾ। ਦੇਖੋ ਕਿੱਦਾਂ ਕਲਾਕਾਰੀ ਕਿੱਦਾਂ ਕੀਤੀ ਹੈ, ਗਲਾਸ, ਨੇਲ ਹਨਾ, ਹੱਥ ਦੇ ਉੱਤੇ ਲਾਈਨਸ, ਦੰਦ, ਨੱਕ, ਅੱਖਾਂ ਦੇ ਝੁਰੜੀਆਂ, ਵਾਲ, ਅੱਖਾਂ ਦੇ ਸੇਲੀਆਂ ਦੇ ਵਾਲ, ਕੰਨ, ਕੱਲੀ ਕੱਲੀ ਚੀਜ਼ ਡੀਟੇਲਡ ਹੈਗੀ ਹੈ। ਨੇਲਸ, ਜਿਹੜਾ ਇੱਕ ਇੱਕ ਜਿਹੜਾ ਹੈਗਾ ਇਹ ਵੈਕਸ ਦਾ ਬਣਿਆ ਹੋਇਆ ਜਿਹੜਾ ਪੁਤਲਾ ਹੈਗਾ, ਇਹਦੀ ਕਾਸਟਿੰਗ ਜਿਹੜੀ ਹੈਗੀ ਹੈ ਤਿੰਨ ਤਿੰਨ ਲੱਖ ਡਾਲਰ ਦਾ ਇਹਤੇ ਖਰਚਾ ਆ ਜਾਂਦਾ ਤੇ ਕਿੰਨੇ ਮਹੀਨੇ ਲੱਗ ਜਾਂਦੇ ਨੇ ਇਹਨੂੰ ਬਣਾਉਣ ਵਾਸਤੇ, ਕਿੰਨੇ ਮਹੀਨੇ ਲੱਗ ਜਾਂਦੇ ਨੇ ਇਹਨੂੰ ਬਣਾਉਣ ਵਾਸਤੇ। ਤੇ ਗੁੱਡ ਥਿੰਗ ਕੀ ਹੈਗੀ ਇਹਦੀ, ਇਸ ਮਿਊਜ਼ੀਅਮ ਦੀ, ਵੈਕਸ ਮਿਊਜ਼ੀਅਮ ਦੀ, ਤੁਸੀਂ ਇਹਨਾਂ ਨੂੰ ਟੱਚ ਕਰ ਸਕਦੇ ਹੋ। ਜਦੋਂ ਯੂਜ਼ਲੀ ਮਿਊਜ਼ੀਅਮ ਜਿਹੜੇ ਹੁੰਦੇ ਨੇ ਉਹ ਬੰਦ ਹੁੰਦੇ ਆ ਨਾ, ਹੱਥ ਨਹੀਂ ਲਾ ਸਕਦੇ ਤੁਸੀਂ। ਇਹ ਜਿੰਨੇ ਵੀ ਪਬਲਿਕ ਫਿਗਰਸ ਹੈਗੀਆਂ ਨੇ, ਤੁਸੀਂ ਇਹਨਾਂ ਨੂੰ ਟੱਚ ਕਰ ਸਕਦੇ ਹੋ, ਇਹਨਾਂ ਨਾਲ ਫੋਟੋਆਂ ਖੜਾ ਖਿਚਾ ਸਕਦੇ ਹੋ। ਇਹ ਜਿਹੜੇ ਮੋਸਟਲੀ ਇੱਥੇ ਹੈਗੇ ਨੇ, ਜਿਹੜੇ ਟੌਪ ਐਕਟਰਸ ਹੈਗੇ ਨੇ, ਮਜੀਸ਼ੀਅਨਸ ਨੇ, ਐਥਲੀਟਸ ਹੈਗੇ ਨੇ, ਲੀਡਰਸ ਨੇ ਤੇ ਟੈਲੀਵਿਜ਼ਨ ਦੇ ਉੱਤੇ ਫੇਮਸ ਨੇ। ਇਹ ਆਪਣੇ ਇੰਡੀਆ ਵੀ ਹੈਗਾ, ਇਹ ਨਹੀਂ ਕਿ ਇੱਥੇ ਇਕੱਲੇ ਇਸੇ ਜਗ੍ਹਾ ਦੇ ਉੱਤੇ ਹੈਗਾ, ਇੰਡੀਆ ਵੀ ਖੁੱਲਿਆ ਇਹ। ਅਮਰੀਕਾ ਦੇ ਵਿੱਚ ਤਾਂ ਹੈਗਾ ਇਹ, ਹਾਲੀਵੁੱਡ ਦੇ ਵਿੱਚ ਹੈ, ਲਾਸ ਵੇਗਸ ਇੱਥੇ ਹੈਗਾ, ਨੈਸ਼ਵਿਲ ਆ, ਨਿਊਯਾਰਕ, ਔਰਲੈਂਡੋ, ਸੈਨ ਫਰਾਂਸਿਸਕੋ ਹੈਗਾ ਤੇ ਫਿਰ ਯੂਰਪ ਦੇ ਵਿੱਚ ਵੀ ਹੈਗਾ, ਐਮਸਟਰਡੈਮ ਹੈਗਾ, ਲਾਈਕ ਲੰਡਨ ਹੈਗਾ ਤੇ ਪੰਜ ਸੱਤ ਹੋਰ ਜਗ੍ਹਾ ਦੇ ਉੱਤੇ ਹੈਗਾ। ਏਸ਼ੀਆ ਦੇ ਵਿੱਚੋਂ ਆਪਣੇ ਆ ਜਾਂਦਾ ਬੈਂਕਾਕ ਹੈਗਾ, ਸੋ ਸਿੰਗਾਪੁਰ ਵੀ ਹੈ, then middle East ਦੇ ਵਿੱਚ ਦੁਬਈ ਵੀ ਹੈਗਾ, ਆਸਟ੍ਰੇਲੀਆ ਵੀ ਹੈਗਾ ਸਿਡਨੀ ਦੇ ਵਿੱਚ ਤੇ ਆਪਣੇ ਇੰਡੀਆ ਵੀ ਹੈਗਾ। ਇੰਡੀਆ ਪਹਿਲਾਂ ਖੁੱਲਿਆ ਸੀਗਾ ਦਿੱਲੀ ਦੇ ਵਿੱਚ ਤੇ ਫਿਰ ਬੰਦ ਹੋ ਗਿਆ ਸੀਗਾ।
ਜਿੱਦਾਂ ਇੱਥੇ ਮਸ਼ਹੂਰ ਮਸ਼ਹੂਰ ਹਸਤੀਆਂ ਹੈਗੀਆਂ, ਉੱਦਾਂ ਹੀ ਇੰਡੀਆ ਦੀਆਂ ਵੀ ਮਸ਼ਹੂਰ ਮਸ਼ਹੂਰ ਹਸਤੀਆਂ ਉਹਨਾਂ ਨੇ ਉਹਦੇ ਵਿੱਚ ਲਾਈਆਂ ਹੋਈਆਂ ਨੇ। ਮੋਦੀ ਸਾਹਿਬ ਦੀ ਫੋਟੋ ਲਾਈ ਹੋਈ ਉੱਥੇ, ਮੋਦੀ ਸਾਹਿਬ ਵੀ ਲੱਗੇ ਹੋਏ ਨੇ ਤੇ ਆਪਣੇ daljit ਭਾਜੀ ਵੀ ਉਹਦੇ ਵਿੱਚ ਹੈਗੇ ਨੇ ਮਿਊਜ਼ੀਅਮ ਦੇ ਵਿੱਚ, amitabhbachchan ਹੈ ਉੱਥੇ। ਮੈਂ ਕੋਸ਼ਿਸ਼ ਕਰਦਾ ਕਿ ਜਦੋਂ ਇਹ ਵੀਡੀਓ ਫਿਨਿਸ਼ ਹੁੰਦੀ ਹੈ ਇੱਥੋਂ, then ਪਿੱਛੋਂ ਕੁਛ ਕਲਿੱਪਸ ਜਿਹੜੇ ਹੈਗੇ ਤੁਹਾਨੂੰ ਇੰਡੀਆ ਦੇ ਜਿਹੜੇ ਵੈਕਸ ਮਿਊਜ਼ੀਅਮ ਹੈਗਾ ਉਹਦੀਆਂ ਵੀ ਤੁਹਾਨੂੰ ਕੁਛ ਝਾਤੀਆਂ ਪਿੱਛੇ ਲਾ ਦਿੱਤੀਆਂ ਜਾਣ। ਆਹ ਦੇਖੋ, ਤੁਸੀਂ ਇਹਨਾਂ ਦੇ ਨਾਲ ਖੇਡ ਸਕਦੇ ਹੋ ਇੱਥੇ, ਹੈ ਨਾ, ਜਿਹੜਾ ਵੀ ਨੈਟ ਇਹਨਾਂ ਦਾ ਲੱਗਾ, ਫੋਟੋਆਂ ਖਿਚਾ ਸਕਦੇ ਹੋ, ਸਾਰੇ ਐਕਸਪੀਰੀਐਂਸਿਸ ਤੁਸੀਂ ਇੱਥੇ ਕਰ ਸਕਦੇ ਹੋ ਅੰਦਰ। ਪਬਲਿਕ ਫਿਗਰਸ ਜਿਹੜੇ ਹੈਗੇ ਨੇ ਸਾਰੀਆਂ ਇੱਥੇ ਮੋਸਟਲੀ ਹੈਗੇ ਨੇ, ਮਿਊਜ਼ੀਸ਼ੀਅਨਸ ਹੈਗੇ ਨੇ, ਹਿਸਟੋਰੀਕਲ ਫਿਗਰਸ। ਸੋ ਈਵਨ ਇੱਧਰ ਆਪਣੇ ਜਿਹੜਾ ਨਿਊਯਾਰਕ ਦੇ ਵਿੱਚ ਹੈ, ਉਹਦੇ ਵਿੱਚ ਤਾਂ ਆਪਣੇ ਬਾਬਾ ਰਾਮਦੇਵ ਦੀ ਵੀ ਲਾ ਕੇ ਲਾ ਕੇ ਰੱਖਿਆ ਹੈ, ਠੀਕ ਹੈ ਨਾ। ਇਹ ਇਹ ਮੂਵ ਕਰਦੇ ਰਹਿੰਦੇ ਆ, ਜਿਹੜੇ ਇੱਥੇ ਲੱਗੇ ਆ ਜਾਂ ਉਹਨਾਂ ਨੂੰ ਕਿਸੇ ਹੋਰ ਦੇ ਵਿੱਚ ਮੂਵ ਕਰਤਾ, ਇੱਕ ਤੋਂ ਦੂਸਰੇ ਦੇ ਵਿੱਚ ਮੂਵ ਕਰਦੇ ਰਹਿੰਦੇ ਨੇ। ਅੱਜ ਕੱਲ੍ਹ ਹੁਣ ਨੋਇਡਾ ਦੇ ਵਿੱਚ ਹੈਗਾ। ਅਗਰ ਤੁਸੀਂ ਇੰਡੀਆ ਜਾ ਕੇ ਇਹਦੇ ਨਾਲ ਦਾ ਮਿਊਜ਼ੀਅਮ ਦੇਖਣਾ ਹੈਗਾ ਤਾਂ ਨੋਇਡਾ ਦੇ ਵਿੱਚ ਹੈਗਾ। ਨੋਇਡਾ ਦੇ ਵਿੱਚ ਦੁਬਾਰਾ ਓਪਨ ਹੋ ਗਿਆ ਸੀ ਜੁਲਾਈ ਦੋ ਹਜ਼ਾਰ ਬਾਈ ਦੇ ਵਿੱਚ ਇਹ ਮਿਊਜ਼ੀਅਮ, ਤੁਸੀਂ ਉੱਥੇ ਦੇਖ ਸਕਦੇ ਹੋ। ਜਿਹੜਾ ਆਪਾਂ ਹੁਣ ਇਹ ਵੇਖ ਦੇਖਦੇ ਪਏ ਹਾਂ ਹੈਗਾ ਲਾਸ ਵੇਗਸ ਦੇ ਵਿੱਚ ਹੈਗਾ, ਲਾਸ ਵੇਗਸ ਦੇ ਵਿੱਚ ਹੈਗਾ। ਮੈਂ ਇਹਦਾ ਐਡਰੈਸ ਵੀ ਤੁਹਾਨੂੰ ਦੇ ਦੂੰਗਾ ਇੱਥੇ, ਤੁਸੀਂ ਅਗਰ ਤੁਸੀਂ ਆਉਣਾ ਤਾਂ ਵਨੀਸ਼ੀਅਨ ਰਿਜ਼ੋਰਟ ਦੇ ਵਿੱਚ ਹੈਗਾ। ਇਹ ਜਿਹੜਾ ਸੀਗਾ ਬਣਾਇਆ, ਇਹ ਮੈਰੀ ਤੁਸਾਡ ਦੇ ਨਾਮ ਕਰਕੇ ਸੀਗੀ ਤੇ ਫਰੈਂਚ ਦੀ ਸੀਗੀ ਲੇਡੀ ਜਿਹੜੀ ਵੈਕਸ ਦੀਆਂ ਚੀਜ਼ਾਂ ਬਣਾਉਂਦੀ ਸੀਗੀ। ਪਹਿਲਾਂ ਇਹਨਾਂ ਨੇ ਸਭ ਤੋਂ ਪਹਿਲਾਂ ਲੰਡਨ ਦੇ ਵਿੱਚ ਕ੍ਰੀਏਟ ਕੀਤਾ ਸੀਗਾ। ਆਹ ਦੇਖੋ, ਚੀਜ਼ਾਂ ਕਿੰਨੀਆਂ ਰੀਅਲ ਲੱਗਦੀਆਂ ਨੇ ਨਾ, ਬੰਦਾ ਇੱਦਾਂ ਲੱਗ ਰਿਹਾ ਵੀ ਗੱਲ ਕਰੂਗਾ ਆਪਣੇ ਨਾਲ। ਕੱਲੇ ਕੱਲੇ ਵਾਲ, ਮਤਲਬ ਇਹਨਾਂ ਦੇ ਇੰਨੇ ਡੀਟੇਲਸ ਵਿੱਚ ਬਣੀ ਆ ਗਿਆ, ਠੀਕ ਹੈ। ਵਾਲ ਤੁਸੀਂ ਇਸ ਤਰ੍ਹਾਂ ਦੇਖ ਸਕਦੇ ਹੋ, ਕਿੰਨੀ ਡੀਟੇਲ ਹੈਗੀ ਹੈ। ਦੋ ਦੋ ਲੱਖ ਬੰਦਾ ਇਹਨਾਂ ਤੇ ਕੰਮ ਕਰਦਾ ਜਦੋਂ ਇਹ ਬਣਦੇ ਨੇ। ਛੇ ਚਾਰ ਮਹੀਨੇ, ਛੇ ਮਹੀਨੇ ਦਾ ਟਾਈਮ, ਸੱਤ ਮਹੀਨੇ ਦਾ ਟਾਈਮ ਇਹਨਾਂ ਨੂੰ ਲੱਗ ਜਾਂਦਾ। ਤਿੰਨ ਲੱਖ ਡਾਲਰ ਇਹਦੇ ਤੇ ਕਾਸਟਿੰਗ ਪੈ ਜਾਂਦੀ ਹੈ ਇਹਨੂੰ ਬਣਾਉਣ ਦੇ ਉੱਤੇ। ਆ ਜਿੱਦਾਂ ਆ ਲੱਗੇ ਹੋਏ ਨੇ, ਤੁਸੀਂ ਇਹਨਾਂ ਦੇ ਉੱਤੇ ਤੁਸੀਂ ਬੈਠ ਵੀ ਸਕਦੇ ਹੋ, ਤੁਸੀਂ ਇਹਨਾਂ ਨੂੰ ਟੱਚ ਕਰ ਸਕਦੇ ਹੋ, ਠੀਕ ਹੈ। ਇਹੀ ਇੱਕ ਮਿਊਜ਼ੀਅਮ ਹੈਗਾ, ਐਸਾ ਮਿਊਜ਼ੀਅਮ, ਇੱਕ ਅਨੋਖਾ ਮਿਊਜ਼ੀਅਮ ਹੈਗਾ ਦੁਨੀਆ ਦਾ, ਜਿਹਦੇ ਵਿੱਚ ਤੁਸੀਂ ਜਾ ਕੇ ਕਰੈਕਟਰਸ ਦੇ ਨਾਲ ਛੇੜਖਾਨੀ ਕਰ ਸਕਦੇ ਹੋ, ਕਰੈਕਟਰਸ ਦੇ ਨਾਲ ਫੋਟੋਆਂ ਖਿਚਾ ਸਕਦੇ ਹੋ ਆਪਣੀਆਂ ਨਾਲ। ਸੋ ਦੇਖ ਸਕਦੇ ਹੋ ਸਾਰਾ ਕਿਸ ਤਰ੍ਹਾਂ ਹੈਗਾ। ਆ ਇਸ ਤੋਂ ਬਾਅਦ ਇਹ ਹੈਗੇ ਮੈਡਮ ਟੁਸਾਡ, ਜਿਨ੍ਹਾਂ ਨੇ ਕਰਕੇ ਇਹ ਸਾਰਾ ਕੁਝ ਆਪਾਂ ਦੇਖਣ ਨੂੰ ਮਿਲ ਰਿਹਾ ਹੈ। ਤੇ ਐਡਰੈਸ ਲੋਕੇਸ਼ਨ ਇਹਦੀ ਹੈਗੀ ਹੈ ਤੇਤੀ ਸਤੱਤਰ ਸਾਊਥ ਲਾਸ ਵੇਗਸ ਬੁਲੇਵਾਰਡ, ਨਵਾਡਾ ਦੇ ਵਿੱਚ ਪੈ ਜਾਂਦਾ ਹੈ। ਸੈਵਨਟੀਨ ਸਿਕਸਟੀ ਵਨ ਤੋਂ ਲੇਡੀ ਬੋਰਨ ਹੋਈ ਸੀਗੀ ਇਹ ਤੇ ਅਠਾਰਾਂ ਪੰਜਾਹ ਵਿੱਚ ਇਹਨਾਂ ਦੀ ਡੈਥ ਹੋ ਗਈ ਸੀਗੀ। ਇਸ ਤਰ੍ਹਾਂ ਇਹ ਬਣਾਏ ਜਾਂਦੇ ਨੇ ਸਕਲਪਚਰ, ਠੀਕ ਹੈ। ਬੜੀਆਂ ਪੂਰੀਆਂ ਮੈਜ਼ਰਮੈਂਟਸ ਲਈਆਂ ਜਾਂਦੀਆਂ ਨੇ, ਬਹੁਤ ਮੈਜ਼ਰਮੈਂਟਸ ਲਈਆਂ ਜਾਂਦੀਆਂ ਨੇ।
Modi ਸਾਹਿਬ ਦਾ ਵੀ ਇਹਨਾਂ ਨੇ ਇਸ ਤਰ੍ਹਾਂ ਹੀ ਤਿਆਰ ਕੀਤਾ ਸੀਗਾ, ਬੜੀਆਂ ਮੈਜ਼ਰਮੈਂਟ ਹੈਗੀਆਂ। Then Baba Ramdev ਦਾ ਵੀ ਜਦੋਂ ਬਣਾਇਆ, ਬਾਬਾ ਰਾਮਦੇਵ ਤਾਂ ਹੈਰਾਨ ਹੀ ਹੋ ਗਿਆ ਸੀ, ਕਹਿੰਦਾ ਯਾਰ ਇਹ ਕਿੱਦਾਂ ਹੋ ਗਿਆ ਪੋਸੀਬਿਲਿਟੀ, ਕਹਿੰਦਾ ਮੇਰੇ ਢਿੱਡ ਦੇ ਵਾਲ ਵੀ ਕਹਿੰਦਾ ਤੁਸੀਂ ਲਾ ਤੇ ਪ੍ਰੋਪਰ, ਕੱਲਾ ਕੱਲਾ ਵਾਲ, ਰੀਅਲ ਵਾਲ ਉਹ ਲਾਉਂਦੇ ਆ ਉੱਤੇ ਜਿਹੜੇ ਜਦੋਂ ਤੁਸੀਂ ਬਣਾਉਂਦੇ ਨੇ, ਰੈਡੀ ਕਰਦੇ ਆ। ਇਸ ਤਰ੍ਹਾਂ ਇਹ ਦੇਖੋ ਜਿੱਦਾਂ ਬੰਦਾ ਖੜਾ ਬਾਹਰ ਤੇ, ਇੱਥੇ ਬਹੁਤ ਪਿਕਚਰਾਂ ਬਣੀਆਂ ਹੋਈਆਂ ਨੇ ਇਹਨਾਂ ਇਹਨਾਂ ਦੇ ਉੱਤੇ, ਅਗਰ ਤੁਸੀਂ ਧਿਆਨ ਨਾਲ ਦੇਖਦੇ ਹੋ ਤਾਂ ਆਹ ਦੇਖੋ ਗਲਾਸ ਬਾਟਲ ਰੱਖੀ ਹੈ, ਤੁਸੀਂ ਇਹਨਾਂ ਨੂੰ ਟੱਚ ਕਰ ਸਕਦੇ ਹੋ, ਦੇਖ ਸਕਦੇ ਹੋ, ਪਰ ਹਾਲਾਂਕਿ ਕਰਾਊਨ ਰਾਇਲ ਦੀ ਬੋਟਲ ਹੈ, ਪਰ ਲੱਗਦਾ ਵੀ ਗਲਾਸ ਦੇ ਵਿੱਚ ਹੈਗਾ ਕੁਛ, ਪਰ ਖਾਲੀ ਹੈ। ਆਹ ਦੇਖੋ ਵਾਈਨ ਦਾ ਗਲਾਸ ਕੇਕ ਪਿਆ ਨਾ, ਲਓ ਜੀ ਵਾਈਨ ਡੁੱਲੀ ਹੈ ਲੱਗਦਾ। ਸੋ ਮਤਲਬ ਕਿੰਨੇ ਮਹੀਨੇ ਲੱਗ ਜਾਂਦੇ ਇਹਨਾਂ ਚੀਜ਼ਾਂ ਨੂੰ ਬਣਾਉਣ ਲਈ। ਆਕਾਰ ਹੈ, ਖੁੱਲ ਜਾਂਦੇ ਨੇ, ਟਾਕੀਆਂ ਵੀ ਖੁੱਲ ਜਾਂਦੀਆਂ ਨੇ, ਤੁਸੀਂ ਉਹਦੇ 'ਚ ਐਕਸਪੀਰੀਅੰਸ ਕਰ ਸਕਦੇ ਹੋ, ਵਿੱਚ ਬੈਠ ਸਕਦੇ ਹੋ, ਦੇਖ ਸਕਦੇ ਹੋ, ਉੱਪਰ ਬਹਿ ਜਾਓ, ਇਹਦੇ ਕੁਛ ਨਹੀਂ ਕਹਿੰਦੇ, ਠੀਕ ਹੈ ਨਾ। ਨਾਲ ਹੀ ਇੱਥੇ ਵੈਡਿੰਗ ਚੈਪਲ ਆ, ਜਿੱਥੇ ਵਿਆਹ ਹੁੰਦੇ ਨੇ, ਕਹਿੰਦੇ ਜੀ ਤੁਸੀਂ ਜਦੋਂ ਮਰਜ਼ੀ ਆਓ ਇੱਥੇ ਵਿਆਹ ਕਰਾ ਲਓ। ਇੱਥੇ ਨਹੀਂ ਹੁੰਦੇ ਬਟ ਵੇਗਸ ਦੇ ਵਿੱਚ ਹੁੰਦੇ ਨੇ, ਸੱਤੇ ਦਿਨ ਖੁੱਲ੍ਹਾ ਹੁੰਦਾ ਮਿਡ ਨਾਈਟ ਤੱਕ ਵੈਡਿੰਗ ਚੈਪਲ, ਠੀਕ ਹੈ ਨਾ। ਇਸ ਤਰ੍ਹਾਂ ਦਾ ਸਿਸਟਮ ਹੈਗਾ, ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ। ਇਹ ਇਨਸਾਈਡ ਇਹਦੇ 'ਚ ਹੋ ਗਿਆ। ਵਿਆਹ ਤਾਂ ਹਰ ਜਗ੍ਹਾ ਤੇ ਇੱਕ ਦਿਨ ਦੇ ਵਿੱਚ ਹੀ ਹੋ ਜਾਂਦੇ ਨੇ, ਵੇਗਸ ਦੇ ਵਿੱਚ ਖਾਸ ਕਰਕੇ ਇੱਕ ਦਿਨ 'ਚ ਹੋ ਜਾਂਦੇ ਤੇ ਨਾਲ ਡਿਵੋਰਸ ਵੀ ਇੱਕ ਦਿਨ ਦੇ ਵਿੱਚ ਹੋ ਜਾਂਦਾ ਨਾ ਮੋਸਟਲੀ, ਅਗਰ ਤੁਸੀਂ ਪੇਪਰ ਵਰਕ ਇਹਨਾਂ ਦੇ ਕੰਪਲੀਟ ਕਰ ਦਿੰਦੇ ਹੋ ਜੋ ਰਿਕੁਆਇਰਮੈਂਟ ਹੈ। ਸੋ ਯੂਜ਼ਲੀ ਬਾਕੀ ਸਟੇਟਸ ਦੇ ਵਿੱਚ ਜਿਹੜਾ ਹੈਗਾ ਉਹ ਟਾਈਮ ਲੱਗਦਾ ਹੈਗਾ। ਸੋ ਇਸ ਕਰਕੇ ਈਵਨ ਮਿਡਨਾਈਟ ਨੂੰ ਵੀ ਵਿਆਹ ਹੋ ਜਾਂਦੇ ਨੇ, ਇਸ ਕਰਕੇ ਇਹਨਾਂ ਨੇ ਵੀ ਇੱਥੇ ਰੱਖਿਆ ਹੋਇਆ। ਹਰ ਇੱਕ ਤਰ੍ਹਾਂ ਦੇ ਇੱਥੇ ਲੋਕ ਹੀ ਆਉਂਦੇ ਆ, ਜਿਹੜੇ ਲੋਕ ਆਉਂਦੇ ਆ ਦੇਖਦੇ ਆ, ਬੱਚੇ ਵੀ ਇੱਥੇ ਆਉਂਦੇ ਆ ਨਾ, ਵਿਜ਼ਟਰ ਜਿਹੜੇ ਹੈਗੇ ਆ ਐਂਟਰਟੇਨ, ਤੇ ਯੂਨੀਕ ਚੀਜ਼ਾਂ ਇਹਨਾਂ ਨੇ ਰੱਖੀਆਂ ਹੋਈਆਂ ਨੇ, ਇੰਨੀਆਂ ਕੁ ਡੀਟੇਲਡ ਹੈਗੀਆਂ ਨੇ ਚੀਜ਼ਾਂ, ਤੁਸੀਂ ਲਾਈਕ ਵੇਨਸ ਵੀ ਦੇਖ ਸਕਦੇ ਹੋ ਹਨਾ, ਹੱਥਾਂ ਦੀਆਂ ਲਾਈਨਾਂ, ਅੱਖਾਂ ਦੇ ਨੀਚੇ ਅੱਖਾਂ ਦੇ ਵਾਲ, ਦੰਦ, ਠੀਕ ਹੈ ਨਾ। ਮਤਲਬ ਇਹ ਤਾਂ ਬਿਲਕੁਲ ਜਾਨ ਪਾ, ਮੁਰਦੇ 'ਚ ਜਿਹਨੂੰ ਕਹਿੰਦੇ ਨੇ ਜਾਨ ਪਾ ਦਿੰਦੇ, ਮੁਰਦੇ 'ਚ ਜਾਨ ਪਾਉਣ ਵਾਲੀ ਗੱਲ ਇਹਨਾਂ ਨੇ ਕੀਤੀ ਹੋਈ ਹੈ। ਆ ਵੇਗਸ ਦਾ ਸਾਈਨ ਆ ਗਿਆ, ਤੁਸੀਂ ਇਹਦੇ ਵਿੱਚ ਇੱਥੇ ਜੰਪ ਕਰਕੇ ਛਾਲ ਮਾਰ ਕੇ ਜਾਣਾ ਤਾਂ ਇੱਥੇ ਤੁਸੀਂ ਜਾ ਸਕਦੇ ਹੋ। ਪਹਿਲਾਂ ਲੰਡਨ ਦੇ ਵਿੱਚ ਖੁੱਲਿਆ ਸੀਗਾ ਇਹ ਜਿਹੜਾ ਮਿਊਜ਼ੀਅਮ ਖੁੱਲਿਆ ਸੀ ਵੈਕਸ ਦਾ ਨਾਈਨਟੀਨਥ ਸੈਂਚੁਰੀ ਦੇ ਵਿੱਚ ਲੰਡਨ ਦੇ ਵਿੱਚ ਖੁੱਲਿਆ ਸੀਗਾ ਫਰਸਟ। Then ਹੁਣ ਇੱਧਰ ਵੇਗਸ ਦੇ ਵਿੱਚ ਖੁੱਲਿਆ ਹੈਗਾ ਨਾਈਨਟੀਨ ਨਾਈਨਟੀ ਨਾਈਨ ਦੇ ਵਿੱਚ। ਅਮਰੀਕਾ ਦੇ ਵਿੱਚ ਜਿਹੜਾ ਖੁੱਲਿਆ ਹੈਗਾ ਨਾਈਨਟੀਨ ਨਾਈਨਟੀ ਨਾਈਨ ਦੇ ਵਿੱਚ ਖੁੱਲਿਆ। Then India ਦੇ ਵਾਲਾ ਦੋ ਹਜ਼ਾਰ ਬਾਈ ਦੇ ਵਿੱਚ ਦੁਬਾਰਾ ਓਪਨ ਹੋਇਆ, ਕੁਛ ਇੰਨਾ ਕੁ ਤਾਂ ਮੈਨੂੰ ਆਈਡੀਆ ਹੈਗਾ।
ਆ ਤੁਸੀਂ ਇਹਨਾਂ ਦੇ ਮਿਊਜ਼ੀਸ਼ੀਅਨਸ ਨੇ ਜਿਹੜਾ ਇੱਥੇ ਪਿਆ, ਤੁਸੀਂ ਉਹਨੂੰ ਜਾ ਕੇ ਪਲੇ ਕਰ ਸਕਦੇ ਹੋ, ਟੱਚ ਕਰ ਸਕਦੇ ਹੋ, ਹਨਾ। ਮਾਰਵਲ ਦੇ ਕਰੈਕਟਰਸ ਜਿਹੜੇ ਹੈਗੇ ਨੇ ਅੰਦਰ, ਫੋਰ ਡੀ ਫੋਰ ਡੀ ਦੀ ਮੂਵੀ ਵੀ ਚੱਲਦੀ ਹੈ, ਤੁਸੀਂ ਉਹ ਦੇਖ ਸਕਦੇ ਹੋ।
ਹਲਕ ਦੇ ਨਾਲ ਪਿਕਚਰ ਖਿਚਾਓ, ਰੀਅਲ ਹਲਕ ਲੱਗਦਾ ਪਿਆ। ਠੀਕ ਹੈ ਜੀ, ਨਾਲ ਤੁਸੀਂ ਸਪਾਈਡਰਮੈਨ ਦੇ ਨਾਲ ਆਪਣੀਆਂ ਫੋਟੋਆਂ ਖਿਚਾਓ। ਇਹ ਇਹਨਾਂ ਦੇ ਸੁਵੀਨੀਅਰ ਸਟੋਰ ਆ ਗਿਆ, ਤੁਸੀਂ ਸਮਾਨ ਆਪਣੇ ਵਾਸਤੇ ਕੁਝ ਲੈ ਕੇ ਜਾਣਾ, ਘਰ ਦੇ ਲਈ ਸ਼ਾਪਿੰਗ ਕਰਨੀ ਹੈ। ਬਾਕੀ ਇਸ ਤੋਂ ਬਾਅਦ ਇਹ ਜਦੋਂ ਫਿਨਿਸ਼ ਹੁੰਦਾ, ਤੁਸੀਂ ਇੰਡੀਆ ਵਾਲਾ ਵੀ ਲਾ ਦੇਣਾ, ਤੁਸੀਂ ਉਹ ਵੀ ਚੈੱਕ ਆਊਟ ਕਰਨਾ ਜਿਹੜਾ ਨੋਇਡਾ ਦੇ ਵਿੱਚ ਹੈ। ਠੀਕ ਹੈ ਜੀ, ਦੇਖੋ ਤੁਸੀਂ ਡਾਲਰ। ਹਾਂਜੀ, ਇਹ ਤੁਸੀਂ ਦੇਖਿਆ Madame Tussauds Wax Museum Vegas. Take care.